ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਵਿਰਾਸਤ ਟੀਵੀ ਲਾਈਵ। ਸਾਬਕਾ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਇੱਕ ਸਮਾਗਮ ਦੇ ਵਿੱਚ ਜਿੱਥੇ ਕਿ ਹਰਭਜਨ ਮਾਨ ਦਾ ਅਖਾੜਾ ਲੱਗਿਆ ਹੋਇਆ ਸੀ ਅਤੇ ਪੰਜਾਬੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਵੱਖ-ਵੱਖ ਪ੍ਰਸਿੱਧ ਕਲਾਕਾਰ ਵੀ ਪਹੁੰਚੇ ਸਨ, ਪੱਤਰਕਾਰ ਭਾਈਚਾਰਾ ਵੀ ਪਹੁੰਚਿਆ ਸੀ ਤੇ ਇਸ ਤੋਂ ਇਲਾਵਾ ਪੰਜਾਬ ਦੇ ਵਿਧਾਇਕ ਸਾਹਿਬਾਨ ਅਤੇ ਕੈਬਨਿਟ ਮੰਤਰੀ ਵੀ ਪਹੁੰਚੇ ਸਨ। ਇਸ ਮੌਕੇ ਹਰਭਜਨ ਮਾਨ ਦੇ ਅਖਾੜੇ ਨੂੰ ਆਡੀਅੰਸ ਇਸ ਮੌਕੇ ਕਾਫੀ ਜ਼ਿਆਦਾ ਇੰਜੋਏ ਕਰ ਰਹੀ ਸੀ, ਕਿਉਂਕਿ ਹਰਭਜਨ ਮਾਨ ਦੀ ਗਾਇਕੀ ਜੋ ਕਿ ਘਰੇਲੂ ਪਰਿਵਾਰਕ ਗਾਇਕੀ ਹੈ, ਇਹਨੂੰ ਹਰ ਕੋਈ ਪਸੰਦ ਕਰਦਾ ਹੈ। ਤਾਂ ਇੱਥੇ ਹਾਲੇ ਉਹਨਾਂ ਦਾ ਅਖਾੜਾ ਚੱਲ ਹੀ ਰਿਹਾ ਸੀ ਕਿ ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਆਮਦ ਹੁੰਦੀ ਹੈ। ਫਿਰ ਕੀ ਸੀ, ਸਾਰੇ ਲੋਕਾਂ ਦਾ ਧਿਆਨ ਉਹਨਾਂ ਵੱਲ ਖਿੱਚਿਆ ਜਾਂਦਾ ਹੈ ਤੇ ਸਟੇਜ 'ਤੇ ਵੀ ਹਰਭਜਨ ਮਾਨ ਦੇ ਚੱਲਦੇ ਲਾਈਵ ਸ਼ੋਅ ਦੇ ਵਿੱਚ ਭਗਵੰਤ ਮਾਨ ਪਹੁੰਚਦੇ ਨੇ, ਪਰ ਇਸ ਮੌਕੇ ਲਾਈਵ ਸ਼ੋਅ ਬੰਦ ਕਰਨਾ ਪੈਂਦਾ ਹਰਭਜਨ ਮਾਨ ਨੂੰ, ਜਿਸ ਦਾ ਬੁਰਾ ਭਗਵੰਤ ਮਾਨ ਵੀ ਮਨਾਉਂਦੇ ਨੇ ਤੇ ਸ਼ਰੇਆਮ ਕਹਿੰਦੇ ਵੀ ਨੇ ਕਿ ਉਹਨਾਂ ਨੇ ਹਰਭਜਨ ਮਾਨ ਦਾ ਅਖਾੜਾ ਖਰਾਬ ਕਰ ਦਿੱਤਾ। ਅੱਗੇ ਕੀ ਗੱਲਬਾਤ ਹੋਈ, ਦੇਖੋ ਇਹ ਲਾਈਵ ਸ਼ੋਅ। ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰ ਖਬਰਾਂ ਦੇ ਲਈ ਵਿਰਾਸਤ ਟੀਵੀ ਲਾਈਵ ਦੇ ਨਾਲ ਬਣੇ ਰਹਿਣਾ।
ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸੱਚਾਈ ਜਾਗੇ। ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸੱਚਾਈ ਜਾਗੇ। ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸੱਚਾਈ ਜਾਗੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਦੇ ਮਾਪੇ। ਤਿੰਨ ਰੰਗ ਨਹੀਂ ਲੱਭਣੇ ਯਾਰਾ, ਹੁਸਨ ਜਵਾਨੀ ਦੇ ਮਾਪੇ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਯਾਰ ਕਹਿੰਦਾ। ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ।
ਉਹ ਠੰਡੀਆਂ ਛਾਵਾਂ, ਉਹ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਣਾ ਬਹਿੰਦਾ ਤੇ ਬਾਬਲ ਹੁੰਦੇ ਆ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਬਾਬਲ ਹੁੰਦੇ ਆ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਤੇ ਸਦ ਖੁੱਡੀਆਂ ਸਾਹਿਬ ਦੇ ਸਤਿਕਾਰਯੋਗ ਫਾਦਰ ਸਾਹਿਬ, ਐਮਪੀ ਸਾਹਿਬ ਖੁੱਡੀਆਂ ਸਾਹਿਬ, ਵੱਡੇ ਬਜ਼ੁਰਗ ਆ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਨੂੰ ਵੀ ਯਾਦ ਕਰ ਰਹੇ ਆ ਜੀ।
ਕੋਈ ਨਹੀਂ, ਕੋਈ ਨਹੀਂ,
ਸਰਦਾਰ ਜਗਦੇਵ ਸਿੰਘ ਖੁੱਡੀਆਂ ਸਾਹਿਬ ਨੇਕ ਇਨਸਾਨ, ਜੱਗ ਤੇ ਪੈੜਾਂ ਕਰਕੇ ਗਏ ਨੇ ਥੋੜੇ ਸਮੇਂ 'ਚ, ਤੇ ਉਸ ਖਾਨਦਾਨੀ ਨੂੰ ਅੱਗੋਂ ਖੁੱਡੀਆਂ ਸਾਹਿਬ ਤੋਰ ਰਹੇ ਨੇ। ਚੀਮਾ ਸਾਹਿਬ, Finance Minister of Punjab Government, ਉਹ ਵੀ ਤਸ਼ਰੀਫ ਲੈ ਕੇ ਆਏ ਨੇ ਜੀ। ਤੇ ਖੁੱਡੀਆਂ ਸਾਹਿਬ ਮੈਨੂੰ ਇਸ਼ਾਰਾ ਕਰ ਰਹੇ ਨੇ।
ਕਰਾ ਲੈ।
ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਨੇ ਵਧਾਈ ਦੋ ਮਿੰਟ ਖੁੱਡੀਆਂ ਸਾਹਿਬ ਕਹਿ ਰਹੇ ਨੇ, ਠੀਕ ਹੈ। ਡਰ ਵੀ ਲੱਗਦਾ ਮੁੱਖ ਮੰਤਰੀ ਸਾਹਿਬ ਤੋਂ ਬਹੁਤ। ਤੇ ਮੈਂ ਅਸੀਂ ਇੱਥੇ ਬੰਦ ਕਰ ਰਹੇ ਹਾਂ ਜੀ। ਉਹ ਸਮਾਂ ਕੀਮਤੀ ਹੈ, ਵਧਾਈ ਦੇ ਲੈਣ ਤੇ ਉਸ ਤੋਂ ਬਾਅਦ ਫਿਰ ਆਪਾਂ ਅਖਾੜਾ ਲਗਾਤਾਰ ਜਾਰੀ ਰੱਖਾਂਗੇ ਜੀ। ਇੱਧਰ ਪੌੜੀ।
ਆ ਬਾਈ, ਇਹਦੀ ਵੀਰੇ ਨਾਲ ਕਰਦੇ ਤਸਵੀਰ ਬਾਈ ਦੀ, ਬਾਈ ਦੀ ਕਰਦੇ ਤਸਵੀਰ ਬਾਈ ਦੀ।
ਪਹਿਲਾਂ ਮੈਂ ਇੱਕ ਮਿੰਟ ਅੰਦਰ ਸਭ ਤੋਂ ਪਹਿਲਾਂ ਅੱਜ ਦੇ ਇਸ ਮੁਬਾਰਕ ਮੌਕੇ ਤੇ, ਖੁਸ਼ੀ ਦੇ ਮੌਕੇ ਤੇ ਮੈਂ ਦੋਨੇ ਪਰਿਵਾਰਾਂ ਨੂੰ, ਖੁੱਡੀਆਂ ਪਰਿਵਾਰ ਨੂੰ, ਹਰੀਪੁਰਾ ਵਾਲੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ
ਕੋਈ ਨਹੀਂ, ਕੋਈ ਨਹੀਂ,
ਕਿ ਪਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਇਸ ਸੁਭਾਗੀ ਜੋੜੀ ਦੀ ਝੋਲੀ ਪਾਵੇ। ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ,
ਦੇਖੋ ਜੀ ਇੱਕ ਮਿੰਟ ਲੰਘ।
ਬਹੁਤ ਸਾਰੇ ਕੁਲੀਗਸ, ਖੁੱਡੀਆਂ ਸਾਹਿਬ ਦਾ ਪਰਿਵਾਰ ਛੋਟਾ ਪਰਿਵਾਰ ਨਹੀਂ, ਖੁੱਡੀਆਂ ਸਾਹਿਬ ਦਾ ਸਾਰੇ ਪੰਜਾਬ 'ਚ ਹੀ ਪਰਿਵਾਰ ਹੈ।
ਤੇ ਇਹਨਾਂ ਦੇ ਪਿਤਾ ਜੀ ਸਵਰਗਵਾਸੀ ਜਗਦੇਵ ਸਿੰਘ ਖੁੱਡੀਆਂ, ਜਿਨ੍ਹਾਂ ਨੇ ਕਮਾਏ ਹੀ ਅਸਲ 'ਚ ਪਰਿਵਾਰ ਹੈ, ਇੱਜ਼ਤ ਹੀ ਕਮਾਈ, ਉਹ ਲੈਗੇਸੀ ਨੂੰ ਅੱਗੇ ਲੈ ਕੇ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਸਾਡੇ ਹਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਪਹਿਲਾਂ ਕੈਨੇਡਾ ਮਿਲਦੇ ਰਹੇ ਹਾਂ, ਕਦੇ ਸ਼ੋਆਂ ਸ਼ੋਆਂ ਤੇ ਜਾਂਦੇ ਹੁੰਦੇ ਸੀ।
ਹਾਂਜੀ, ਕੀ ਹਾਲ ਹੈ?
ਅੱਜ ਇਹ ਖੇਤੀ ਮੰਤਰਾਲਾ ਸਾਂਭ ਰਹੇ ਨੇ ਕੈਬਨਿਟ। ਮੇਰੇ ਕੈਬਨਿਟ ਦੇ ਬਹੁਤ ਸਾਰੇ ਸਾਥੀ, ਜਿਨ੍ਹਾਂ 'ਚ ਵਿੱਤ ਮੰਤਰੀ ਹਰਪਾਲ ਚੀਮਾ ਜੀ, ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਸਾਡੇ ਨਵ ਨਿਯੁਕਤ ਵਾਈਸ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਜਿੰਪਾ ਜੀ, ਪੁੱਚੋ ਜਿੱਥੇ ਜਿਸ ਏਰੀਏ ਦੇ ਵਿੱਚ ਆਪਾਂ ਖੜੇ ਹਾਂ ਇੱਥੋਂ ਦੇ ਐਮਐਲਏ ਸਾਹਿਬਾਨ, ਹੋਰ ਸਾਰੇ ਆਲੇ ਦੁਆਲੇ ਦੇ ਜਿੰਨੇ ਵੀ ਸਾਡੇ ਬਠਿੰਡਾ ਏਰੀਏ ਦੇ ਚੇਅਰਮੈਨ ਸਾਹਿਬਾਨ ਜਾਂ ਪਾਰਟੀ ਦੇ ਵਰਕਰ ਸਾਹਿਬਾਨ, ਖਾਸ ਤੌਰ ਤੇ ਮੈਂ ਵਧਾਈ ਦੇਵਾਂਗਾ ਰਿਸ਼ਤੇਦਾਰ ਦੋਨੋਂ। ਥੋੜਾ ਜਿਹਾ ਇਹ ਕੰਮ ਖਰਾਬ ਹੋ ਜਾਂਦਾ ਕਿ ਜਦੋਂ ਸਾਡੇ ਵਰਗਾ ਆ ਜਾਂਦਾ ਨਾ, ਵਿਆਹ ਖਰਾਬ ਹੋ ਜਾਂਦਾ ਅਸਲ 'ਚ, ਉੱਥੇ ਹੀ ਖੜ ਜਾਂਦਾ ਵਿਆਹ, ਨਾ ਨੱਚਣ ਦੇਣ ਕਿਸੇ ਨੂੰ, ਨਾ ਕਿਸੇ ਨੂੰ ਇੱਧਰ ਉੱਧਰ ਹੋਣ ਦੇਣ। ਵੇਟਰ ਵੀ ਸਾਰੇ ਇੱਧਰ ਉੱਧਰ ਨੂੰ ਹੀ ਆ ਜਾਂਦੇ, ਮੂਲੀਆਂ ਦਾ ਮੁਰਗਾ ਜਿਹਾ ਬਣਾ ਕੇ, ਹਨਾ। ਸੋ ਤਾਂ ਕਰਕੇ ਅਸੀਂ ਥੋੜੇ ਚਾਹੁੰਦੇ ਹੁੰਦੇ ਹਾਂ ਕਿ ਇਹ ਦਿਨ ਖੁਸ਼ੀ ਦਾ ਹੈ। ਹਰਭਜਨ ਮਾਨ ਵਰਗਾ ਸਿੰਗਰ, ਜਸਵੀਰ ਜੱਸੀ ਵਰਗੇ ਸਿੰਗਰ ਇੱਥੇ ਹੋਣ ਤੇ ਫਿਰ ਖੁਸ਼ੀਆਂ ਦੁੱਗਣੀਆਂ ਤਿੱਗਣੀਆਂ ਹੋ ਜਾਂਦੀਆਂ ਨੇ। ਬਹੁਤ ਸਾਲ ਇਕੱਠੇ ਕੰਮ ਕੀਤਾ ਹਰਭਜਨ ਹੋਰਾਂ ਨਾਲ ਅਸੀਂ। ਆ ਨਾਲ ਹੀ ਪਿੰਡ ਹੈ ਖੇਮੋਆਣਾ, ਬਹੁਤ ਵਾਰੀ ਖੇਮੋਆਣੇ ਵੀ ਰਾਤਾਂ ਕੱਟੀਆਂ। ਸੋ ਤੇ ਹਰਭਜਨ ਕਹਿੰਦਾ ਸੀ ਕਿ ਮੁੱਖ ਮੰਤਰੀ ਤੋਂ ਡਰ ਲੱਗਦਾ, ਮੈਂ ਡਰਾਉਣ ਵਾਲਾ ਮੁੱਖ ਮੰਤਰੀ ਨਹੀਂ ਹੈਗਾ, ਉਹ ਲੰਘ ਗਏ, ਉਹ ਚਲੇ ਗਏ ਜਿਹੜੇ ਡਰਾਉਂਦੇ ਹੁੰਦੇ ਸੀ। ਆਪਾਂ ਤਾਂ ਅਪਣਾਉਣ ਵਾਲੇ ਹਾਂ, ਆਪਾਂ ਸਾਰੇ ਪੰਜਾਬ ਨੂੰ ਗਲ ਨਾਲ ਲਾਉਣ ਵਾਲੇ ਹਾਂ, ਤਾਂ ਕਿ ਇਹ ਖੁਸ਼ੀਆਂ ਦੇ ਮੇਲੇ ਜਿਹੜੇ ਨੇ ਲੱਗਦੇ ਰਹਿਣ। ਕਰਨੈਲ ਪਰਸ ਰਾਮੂਵਾਲੀਆ ਜੀ ਦੀ ਜਿਹੜੀ ਕਵਿਸ਼ਰੀ ਹੈ, ਉਹ ਜਿਸ ਤਰ੍ਹਾਂ ਤੁਸੀਂ ਅੱਜ ਹੁਣ ਦੱਸਿਆ, ਬਹੁਤ ਘੱਟ ਖੁਸ਼ੀਆਂ ਦੇ ਮੌਕੇ ਪੰਜਾਬ ਦੇ ਵਿੱਚ ਜੰਜਾਲਾਂ ਜਿਹਾਂ 'ਚ ਹੀ ਫਸ ਗਏ ਸੀਗੇ। ਹੁਣ ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ, ਚਾਹੇ ਉਹ ਨੌਕਰੀਆਂ ਵੰਡਣ ਦਾ ਸਮਾਰੋਹ ਹੋਵੇ, ਚਾਹੇ ਉਹ ਕਿਸੇ ਚੀਜ਼ ਦਾ ਉਦਘਾਟਨ ਕਰਨਾ ਹੋਵੇ, ਚਾਹੇ ਉਹ ਕਿਤੇ ਕੋਈ ਜਿੱਤ ਦੇ ਜਸ਼ਨ ਮਨਾਉਣੇ ਹੋਣ। ਔਰ ਮੈਂ ਤਾੜੀਆਂ ਚਾਹੂੰਗਾ ਗਿੱਦੜਬਾਹਾ ਤੋਂ ਹੁਣੇ ਹੁਣੇ ਜਿੱਤ ਕੇ ਆਏ ਡਿੰਪੀ ਢਿੱਲੋਂ ਜੀ, ਉਹ ਵੀ ਕਿੱਥੇ ਨੇ, ਉਹ ਵੀ ਇੱਥੇ ਮੈਨੂੰ ਮਿਲ ਕੇ ਗਏ ਹੋਣ, ਉਹ ਵੀ ਇੱਥੇ ਸਮਾਗਮ 'ਚ ਮੌਜੂਦ ਨੇ, ਉਹ ਪਹਿਲੀ ਵਾਰ ਵਿਧਾਨ ਸਭਾ ਜਾਣਗੇ। ਤੇ ਜਿੰਨੇ ਵੀ ਸਾਡੇ ਕੈਬਨਿਟ ਦੇ ਸਾਥੀ, ਐਮਐਲਏ ਸਾਹਿਬਾਨ ਸਾਰੇ ਪਹੁੰਚੇ ਪਾਰਟੀ ਦੇ, ਉਹਨਾਂ ਨੂੰ ਤਾਂ ਮੈਂ ਵਧਾਈ ਦੇਣੀ ਦੇਣੀ ਹੈ, ਔਰ ਪਰਿਵਾਰ ਨੂੰ ਮੈਂ ਖਾਸ ਤੌਰ ਤੇ, ਔਰ ਜਿਹੜੀ ਜੋੜੀ ਹੈ, ਬਹੁਤ ਖੂਬਸੂਰਤ ਜੋੜੀ ਹੈ। ਪਰਮਾਤਮਾ ਤੰਦਰੁਸਤੀਆਂ ਔਰ ਦੋਨੇ ਪਰਿ- ਪਰਿਵਾਰਾਂ ਦੇ ਵਿੱਚ ਜਿਹੜਾ ਮਧੁਰ ਸੰਬੰਧ ਬਣਾਈ ਰੱਖੇ। ਰਿਸ਼ਤੇਦਾਰੀਆਂ ਜਿਹੜੀਆਂ ਨੇ, ਉਹ ਬਹੁਤ ਅਹਿਮੀਅਤ ਰੱਖਦੀਆਂ ਨੇ ਆਪਣੇ ਸੱਭਿਆਚਾਰ 'ਚ, ਆਪਣੇ ਕਲਚਰ 'ਚ। ਸੋ ਰਿਸ਼ਤੇਦਾਰ ਵਧੀਆ ਮਿਲ ਜਾਣ ਤਾਂ ਬੰਦਾ ਤਰੱਕੀਆਂ ਕਰ ਜਾਂਦਾ ਹੈ।
ਲੈ ਚਾਚਾ ਕਹਿੰਦਾ ਲੰਘੇ ਫਿਰ ਹੁਣ।
ਰਿਸ਼ਤੇਦਾਰ ਕਿਤੇ ਕੋਈ ਰੱਬ ਨਾ ਕਰੇ ਕਿਸੇ ਇਹੋ ਜਿਹਾ ਮਿਲ ਜੇ ਤਾਂ ਅਹ, ਘਰ ਜਿਹੜੇ ਉਜੜਦੇ ਵੀ ਦੇਖੇ ਗਏ ਆ।
ਰੋਟੀ ਪਾਣੀ ਖਾਈਏ।